ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘੁਮਾਵਾਂਗੇ ਰੌਕ ਗਾਰਡਨ ਚੰਡੀਗੜ੍ਹ ਤੇ ਰੌਕ ਗਾਰਡਨ ਦੇ ਵਿੱਚ ਕੀ ਕੁਝ ਬਣਿਆ ਆਪਾਂ ਸਾਰਾ ਤੁਹਾਨੂੰ ਦਿਖਾਵਾਂਗੇ। ਆਜੋ ਜੀ, ਆਪਾਂ ਚੱਲਦੇ ਹਾਂ ਅੱਗੇ, ਆਪਾਂ ਦੇਖਦੇ ਹਾਂ ਕੀ ਕੁਝ ਬਣਿਆ ਹੋਇਆ ਹੈ। ਦੇਖ ਸਕਦੇ ਹੋ ਤੁਸੀਂ, ਜਦੋਂ ਆਪਾਂ ਐਂਟਰੀ ਮਾਰੀ, ਐਂਟਰੀ ਦੇ ਵਿੱਚ ਦੇਖਿਆ ਆ ਬਿਜਲੀ ਦੇ ਮਤਲਬ ਜਿਹੜੇ ਸ਼ੂ ਹੁੰਦੇ ਨੇ, ਪਲੱਗ ਹੁੰਦੇ ਨੇ ਜਾਂ ਬਿਜਲੀ ਦੇ ਉਪਕਰਨ ਜਿਹੜੇ ਆਮ ਘਰਾਂ ਦੇ ਵਿੱਚ ਪਹਿਲਾਂ ਹੈ ਨਾ ਚੀਨੀ ਦੇ ਵਰਤੇ ਜਾਂਦੇ, ਹੁਣ ਪਲਾਸਟਿਕ ਦੇ ਆਉਣ ਲੱਗ ਗਏ। ਉਹ ਚੀਜ਼ਾਂ ਦੇ ਵਿੱਚ ਜਿਵੇਂ ਆਹ ਘੜੇ ਨੇ, ਘੜਿਆਂ ਤੋਂ ਬਣਾਇਆ ਪਿਆ ਸਾਰਾ ਕੁਛ ਹੈ ਨਾ। ਇੱਥੇ ਮਤਲਬ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਮਤਲਬ ਫਾਲਤੂ ਪਦਾਰਥ ਪੱਥਰਾਂ ਤੋਂ ਬਣਾਈਆਂ ਗਈਆਂ ਨੇ, ਜਿਵੇਂ ਕਿ ਆਹ ਬਹੁਤ ਸਾਰੇ ਟੇਢੇ ਮੇਢੇ ਪੱਥਰ ਜਿਹੇ ਨੇ ਜਿਹੜੇ ਇੱਥੇ ਮਤਲਬ ਰੱਖੇ ਗਏ ਨੇ। ਤੇ ਆਓ ਆਪਾਂ ਅੱਗੇ ਚੱਲ ਕੇ ਦੇਖਦੇ ਹਾਂ ਹੈ ਨਾ। ਅੱਗੇ ਜਦੋਂ ਆਪਾਂ ਜਾ ਰਹੇ ਹਾਂ, ਇੱਥੇ ਉਹ ਜਿਹੜਾ ਸਾਹਮਣੇ ਮਤਲਬ ਸ਼ੀਸ਼ੇ ਦੇ ਵਿੱਚ ਇਹ ਔਜ਼ਾਰ ਨੇ ਜਿਹੜੇ ਮਤਲਬ ਪਦਮ ਸ਼੍ਰੀ ਲੇਟ ਨੇਕ ਚੰਦ ਜੀ, ਜਿਨ੍ਹਾਂ ਨੇ ਮਤਲਬ ਇਹ ਬਣਾਇਆ ਸੀ ਸਾਰਾ ਸਟਰਕਚਰ, ਉਹਨਾਂ ਦੁਆਰਾ ਵਰਤੇ ਗਏ ਸੀਗੇ। ਤੇ ਇਹ ਵੀ ਤੁਸੀਂ ਦੇਖ ਸਕਦੇ ਹੋ ਸ਼ੀਸ਼ੇ ਦੇ ਰਾਹੀਂ, ਮੈਂ ਤੁਹਾਨੂੰ ਦਿਖਾ ਦਾਂ ਵੀਡੀਓ ਦੇ ਵਿੱਚ, ਚੈੱਕ ਕਰ ਲਓ ਤੁਸੀਂ। ਇਹ ਉਹ ਸਾਰੇ ਔਜ਼ਾਰ ਨੇ ਜਿਹੜੇ ਉਹਨਾਂ ਦੁਆਰਾ ਵਰਤੇ ਗਏ ਸੀ ਜਦੋਂ ਉਹਨਾਂ ਨੇ ਇਸ ਰੌਕ ਗਾਰਡਨ ਦਾ ਉਹ ਨਿਰਮਾਣ ਕਰ ਰਹੇ ਸਨ। ਤੇ ਆਜੋ ਆਪਾਂ ਅੱਗੇ ਦੇਖਦੇ ਹਾਂ। ਯਾਰ, ਤੁਸੀਂ ਇੱਕ ਚੀਜ਼ ਦੇਖੋ ਵੀ ਪਤਾ ਹੀ ਨਹੀਂ ਕਿੰਨਾ ਕੁ ਵੇਸਟੇਜ ਜਾਂ ਟੁੱਟਿਆ ਭੱਜਿਆ ਪੱਥਰ ਜਾਂ ਟੁੱਟੀਆਂ ਭੱਜੀਆਂ ਹੋਈਆਂ ਟਾਈਲਾਂ, ਜਿਨ੍ਹਾਂ ਨੂੰ ਜੋੜ ਕੇ ਮਤਲਬ ਇਹ ਜਿਹੜਾ ਸਟਰਕਚਰ ਆ ਪੂਰਾ ਮਤਲਬ ਸਾਡੇ ਦੇਖਣ ਦੇ ਲਈ ਇੱਕ ਮਤਲਬ ਹੈ ਨਾ ਟੂਰਿਸਟ ਪਲੇਸ ਬਣਾਈ ਪਈ ਆ, ਵੀ ਜਿੱਥੇ ਲੋਕ ਆਉਂਦੇ ਨੇ, ਆਪਦੀਆਂ ਛੁੱਟੀਆਂ ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਫੈਮਿਲੀ ਦੇ ਨਾਲ ਆਉਂਦੇ ਨੇ, ਦੋਸਤਾਂ ਮਿੱਤਰਾਂ ਨਾਲ ਆਉਂਦੇ ਨੇ ਤੇ ਇੱਥੇ ਆ ਕੇ ਉਹ ਰਹਿੰਦੇ ਨੇ। ਤੁਸੀਂ ਦੇਖ ਸਕਦੇ ਹੋ ਕਿਹੋ ਜਿਹੇ ਕਿਹੋ ਜਿਹੇ ਪੱਥਰ ਲੱਗੇ ਹੋਏ ਨੇ ਤੇ ਉਹਨਾਂ ਨੂੰ ਲਾਉਣ ਦਾ ਹੀ ਢੰਗ ਇਹੋ ਜਿਹਾ ਹੈਗਾ ਵੀ ਉਹ ਬਹੁਤ ਹੀ ਸੋਹਣੇ ਅਤੇ ਸੁੰਦਰ ਦਿਖਾਈ ਦਿੰਦੇ ਨੇ। ਆਜੋ ਆਪਾਂ ਅੱਗੇ ਜਾ ਕੇ ਦੇਖਦੇ ਹਾਂ ਹੋਰ ਇੱਥੇ ਕੀ ਕੁਝ ਬਣਿਆ ਹੋਇਆ ਹੈ। ਆਹ ਮੈਨੂੰ ਲੱਗਦਾ ਇੱਕ ਤਰੀਕੇ ਦੇ ਰਿਸ਼ੀ ਮੁਨੀ ਬਣਾਏ ਹੋਏ ਨੇ, ਉਹਨਾਂ ਦੀ ਮਤਲਬ ਇਹ ਮੂਰਤੀ ਬਣਾਈ ਹੋਈ ਆ। ਤੇ ਆਓ ਆਪਾਂ ਅੱਗੇ, ਆਹ ਰਸਤਾ ਦਿੱਤਾ ਹੋਇਆ ਬੜਾ ਹੀ ਟੇਢਾ ਮੇਢਾ ਯਾਰ, ਪੱਥਰ ਜਿਹੇ ਹੋਰ ਤਰੀਕੇ ਦੇ ਨੇ, ਆ ਤਾਂ ਡਰ ਜਿਹਾ ਲੱਗਦਾ ਦੇਖ ਕੇ ਹੈ ਨਾ। ਆਓ ਦੇਖਦੇ ਹਾਂ ਹੈ ਨਾ। ਆਓ ਦੇਖੋ ਤੁਸੀਂ, ਬਹੁਤ ਹੀ ਜਾਣੀ ਦੀ ਮਤਲਬ ਅਲੱਗ-ਅਲੱਗ ਚੀਜ਼ਾਂ, ਅਲੱਗ-ਅਲੱਗ ਪ੍ਰਕਾਰ ਦੇ ਪੱਥਰ ਨੇ ਜਿਹੜੇ ਇੱਥੇ ਲਿਆ ਕੇ ਮਤਲਬ ਬਣਾਇਆ ਹੋਇਆ, ਸਟਰਕਚਰ ਬਣਾਇਆ ਹੋਇਆ। ਦੇਖ ਸਕਦੇ ਹੋ ਪੱਥਰ ਕਿੰਨੇ ਉੱਭਰੇ ਹੋਏ ਨੇ। ਮਤਲਬ ਤੁਹਾਨੂੰ ਇੱਕ ਪਹਾੜੀ ਫੀਲ ਦੇਣ ਦੇ ਲਈ ਇਹ ਚੀਜ਼ ਆ ਜਿਹੜੀ ਇੱਥੇ ਇਹ ਡਿਜ਼ਾਈਨ ਕੀਤੀ ਗਈ ਹੈ। ਤੇ ਆਓ ਆਪਾਂ ਹੋਰ ਦੇਖਦੇ ਹਾਂ ਇੱਥੇ ਕੀ ਕੁਝ ਹੈਗਾ ਗਾ ਬਣਿਆ ਹੋਇਆ।
ਸਕਦੇ ਹੋ ਮੇਰੇ ਪਿੱਛੇ ਬਹੁਤ ਹੀ ਪਹਾੜ ਬਣੇ ਨੇ, ਇੱਧਰ ਵੀ ਪਹਾੜ ਬਣਾਏ ਪਏ ਨੇ, ਉਹ ਦੇਖੋ ਉਹ ਪਹਾੜ ਬਣਾਏ ਪਏ ਨੇ। ਹੁਣ ਪਤਾ ਨਹੀਂ ਕੀ ਕੁਛ ਇੱਥੇ ਯੂਜ਼ ਕਰਕੇ ਉਹਨਾਂ ਨੇ ਹੈ ਨਾ ਇਸ ਰੌਕ ਗਾਰਡਨ ਦੇ ਵਿੱਚ ਯੂਜ਼ ਕੀਤਾ ਹੋਇਆ। ਹੁਣ ਆਪਾਂ ਚੱਲੇ ਹਾਂ ਅੱਗੇ, ਆ ਜਾਓ। ਹੁਣ ਕਿੱਧਰ ਹਨੇਰੇ ਚ ਆ ਗਏ ਬਾਈ, ਦੇਖਦੇ ਹਾਂ। ਓ ਹੋ ਹੋ, ਲਓ ਜੀ, ਹੁਣ ਆਪਾਂ ਆ ਗਏ ਝਰਨੇ ਵੱਲ। ਉਹ ਦੇਖੋ ਉੱਧਰ ਪਾਣੀ ਡਿੱਗਦਾ ਤੇ ਆਪਾਂ ਉੱਥੇ ਜਾ ਕੇ ਦੇਖਦੇ ਹਾਂ, ਹੋਰ ਵੀ ਲੋਕ ਬਹੁਤ।
ਲਓ ਬਾਈ, 1 ਤਰੀਕ ਤੋਂ ਆਪਾਂ ਪਹਾੜਾਂ ਦੀ ਯਾਤਰਾ ਜਿਹੜੀ ਸ਼ੁਰੂ ਕਰਤੀ ਆ। ਝਰਨੇ ਹੋਏ ਆਪਾਂ ਨੂੰ ਇੱਦਾਂ ਹੀ ਪਹੁੰਚੇ ਹਾਂ ਤੇ ਬਹੁਤ ਵਧੀਆ
ਲਓ ਜੀ, ਲੱਗਦਾ ਨਾ ਪਹਾੜਾਂ ਦੇ ਵਿੱਚ ਫਿਰਦੇ ਆਂ। ਲਓ ਜੀ ਮਿੱਤਰੋ, ਚੱਲੇ ਆਪਾਂ।
ਪਾਣੀ ਦਾ ਨਿਕਾਸ ਜਿਹਾ ਹੈ ਨਹੀਂ ਕਿਤੇ।
ਹੈਂ,
ਪਾਣੀ ਦਾ ਨਿਕਾਸ ਤਾਂ ਹੈ ਨਹੀਂ।
ਪਾਣੀ ਹੈਗਾ। ਆਪਾਂ ਚੱਲੇ ਰੌਕ ਗਾਰਡਨ।
ਆਪਾਂ ਰੌਕ ਗਾਰਡਨ ਦੇ ਵਿੱਚ ਐਂਟਰ ਹੋ ਚੁੱਕੇ ਆ, ਦਿਖਾਉਣੇ ਆ ਤੁਹਾਨੂੰ।
ਆ ਜਾਓ ਵੀ, ਆਪਾਂ ਪਹਾੜਾਂ ਤੇ ਹੀ ਜਾ ਰਹੇ ਹਾਂ ਇੱਕ ਤਰੀਕੇ ਦਾ ਮੇਰੇ ਹਿਸਾਬ ਦੇ ਨਾਲ ਤਾਂ।
ਪਹਿਲਾਂ ਲਓ ਜੀ, ਇਦਾਂ ਦੀ ਚੀਜ਼ ਬਣੀ ਹੋਈ ਆ ਕੁਛ ਰੌਕ ਗਾਰਡਨ ਦੇ ਵਿੱਚ।
ਆ ਪੈਰ ਦੇਖੋ ਤੁਸੀਂ, ਆ ਵੇ, ਆਹਾ ਕੀ ਬਾਤ ਹੈ।
ਤੇ ਆਹ ਚੀਜ਼ ਆ ਜਿਹੜੀ ਮਤਲਬ ਨੈਚੁਰਲੀ ਹੈਗੀ, ਇਹ ਤਾਂ ਨਹੀਂ ਬਣਾਈ ਹੋਣੀ, ਜਿਵੇਂ ਉੱਥੇ ਪਿਕਚਰਾਂ ਵਗੈਰਾ ਬਣਾਈਆਂ ਹੋਈਆਂ ਸੀ, ਉਹ ਬਣਾਈਆਂ ਜਾ ਸਕਦੀਆਂ ਨੇ।
ਪਹਾੜਾਂ ਦੇ ਵਿੱਚ ਜਾ ਰਹੇ ਹਾਂ ਆਪਾਂ,
ਤੇ ਐਡੀ ਚੀਜ਼ ਬਣਾਈ ਵੀ ਜਾ ਸਕਦੀ ਯਾਰ, ਕਹਿ ਵੀ ਦਿੰਦੇ।
ਕੀ ਬਾਤ ਹੈ। ਫਰੰਟ ਕੈਮਰੇ ਨਾਲ ਲਓ ਵੀ ਮਿੱਤਰੋ, ਦੇਖੋ ਹੈਗਾ ਤਾਂ ਕੂੜਾ ਕਰਕਟ ਹੀ ਇਕੱਠਾ ਹੋਇਆ। ਲਓ ਵੀ ਮਿੱਤਰੋ, ਤੁਸੀਂ ਮੇਰੇ ਪਿੱਛੇ ਦੇਖੋ, ਪਹਿਲਾਂ ਮੈਂ ਇਹਨੂੰ ਸਿੱਧਾ ਕਰਕੇ ਵੀ ਤੁਹਾਨੂੰ ਵੀਡੀਓ ਦਿਖਾ ਦਿੰਦਾ। ਬਹੁਤ ਹੀ ਸੋਹਣੀ ਚੀਜ਼ ਬਣਾਈ ਹੋਈ ਆ। ਮਤਲਬ ਕਿ ਅੱਜ ਆਪਾਂ ਰੌਕ ਗਾਰਡਨ ਦੇ ਵਿੱਚ ਘੁੰਮ ਰਹੇ ਹਾਂ ਤੁਹਾਡੇ ਲਈ। ਤੁਸੀਂ ਵੀ ਆਓ, ਆਪਣੇ ਬੱਚਿਆਂ ਦੇ ਨਾਲ ਇੱਥੇ ਘੁੰਮੋ ਜਾਂ ਛੁੱਟੀਆਂ ਹੋਣੀਆਂ ਨੇ ਗਰਮੀਆਂ ਦੀਆਂ, ਨਜ਼ਾਰੇ ਲਓ ਬਸ ਆ ਕੇ ਇੱਥੇ। ਕਿਆ ਬਾਤ ਆ ਬਾਈ, ਆਹ ਦੇਖੋ ਤੁਸੀਂ
ਬਹੁਤ ਘੈਂਟ ਆ ਬਾਈ, ਨੈਚੁਰਲੀ ਤੌਰ ਤੇ ਬਹੁਤ ਘੈਂਟ ਚੰਡੀਗੜ੍ਹ ਦੀ ਇੱਕ ਪਲੇਸ ਰੌਕ ਗਾਰਡਨ।
ਬਣਾਈਆਂ ਹੋਈਆਂ।
ਆਪਾਂ ਜਿਹੜਾ ਅੱਜ ਲਾਈਟਾਂ ਤੋਂ ਬਗੈਰ ਆ ਜਿਹੜਾ ਸ਼ਾਟ ਕਰ ਰਹੇ ਹਾਂ ਬਾਈ।
ਲਓ ਜੀ, ਲੋਹੇ ਦਾ ਸਾਂਚਾ ਬਣਾ ਕੇ ਲਪੇਟਿਆ ਹੋਇਆ, ਇਹ ਪੌੜੀ ਜਾਂਦੀ ਆ। ਇੱਧਰ ਵੀ ਬਣਿਆ ਹੋਇਆ ਰੌਕ ਗਾਰਡਨ, ਹੋਰ ਵੀ ਪਰਯਟਕ ਆਏ ਹੋਏ ਨੇ। ਲਓ ਜੀ ਮਿੱਤਰੋ, ਹੁਣ ਆਪਾਂ ਚੜ੍ਹ ਚੁੱਕੇ ਹਾਂ ਪੁਲ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਪੁਲ ਬਣਿਆ ਹੋਇਆ, ਉਹ ਪੁਲ ਆ, ਉੱਥੇ ਵੀ ਚੱਲਦੇ ਆ। ਤੇ ਪਿੱਛੇ ਆ ਜੰਗਲਾ ਜਿਹਾ ਬਣਿਆ ਹੋਇਆ। ਬਾਬੇ ਦਰਖਤ ਨੇ ਵੀ, ਕਿਆ ਬਾਤ ਆ,
ਫੋਟੋਆਂ ਲਈ ਆ। ਇੱਕ ਮੰਦਰ ਦੀ ਸ਼ੇਪ ਦਿੱਤੀ ਹੋਈ ਹੈ, ਮੰਦਰ ਨਹੀਂ ਯਾਰ ਆਪਾਂ ਕਹਿ ਸਕਦੇ ਇਹਨੂੰ।
ਪੁਲ ਬਣਾਇਆ ਹੋਇਆ। ਇਹ ਕੋਈ ਪੁਰਾਣਾ ਸਟਰਕਚਰ ਜਾਂ ਮੰਦਰ ਦੀ ਸ਼ੇਪ ਦਿੱਤੀ ਆ ਨਾ। ਆਹ ਇਹਦੇ ਉੱਪਰ ਪੁਲ ਬਣਾਇਆ ਹੋਇਆ।
ਬਾਈ ਇਹ ਬੱਚਿਆਂ ਲਈ ਬਣੀ ਹੋਈ ਆ,
ਆ ਗਏ ਸੀ ਬਾਈ ਉਧਰੋਂ ਆਪਾਂ ਝਰਨੇ ਚੋਂ ਘੁੰਮ ਕੇ, ਹੁਣ ਫਿਰ ਤੁਹਾਨੂੰ ਪਤਾ ਠੀਕ ਆ, ਉਹ ਤੋਂ ਬਾਅਦ ਉੱਪਰ ਦੀ ਆਏ ਸੀ ਆਪਾਂ ਘੁੰਮ ਕੇ।
ਆਹ ਲੋਕੇਸ਼ਨ
ਹੁਣ ਆਪਾਂ ਚੱਲੇ ਆ ਹਨੇਰੇ ਦੇ ਵਿੱਚ, ਗੁਫਾਵਾਂ ਦੇ ਵਿੱਚ। ਆ ਜੋ ਵੀ ਗੁਫਾ ਦਿਖਾਈਏ ਤੁਹਾਨੂੰ ਮੈਂ। ਲਓ ਜੀ ਬਾਬਿਓ,
ਜਮਾਂ ਹੀ ਚੰਡੀਗੜ੍ਹ ਮਤਲਬ ਐਂਡ ਲੈਵਲ ਸਟਾਰਟਿੰਗ ਹੁੰਦੀ ਹੈ।
ਪਹੁੰਚ ਗਏ ਗੁਫਾ 'ਚ।
ਆਹ ਹੁਣ ਹਨੇਰਾ ਹੀ ਆਇਆ ਹੋਇਆ।
ਕਿਆ ਬਾਤ ਹੈ, ਸਿਰਾ ਹੀ ਕੀਤਾ ਪਿਆ ਬਾਈ।
ਵੈਸੇ ਰਾਤ ਨੂੰ ਲਾਈਟਿੰਗ ਹੁੰਦੀ ਹੋਊਗੀ ਰਾਤ ਨੂੰ ਲਾਈਟਿੰਗ
ਆਹ ਦੇਖੋ ਇੱਧਰ ਝਰਨਾ, ਫੇਰ ਆ ਗਏ ਬਾਹਰ ਆਪਾਂ, ਉੱਪਰ ਆ ਗਏ।
ਸੋਚ ਤੋਂ ਬਾਹਰ
ਆਹੀ ਮੈਂ ਤੁਹਾਨੂੰ ਨੇੜਿਓਂ ਜਿਹੀਆਂ ਦਿਖਾਈਆਂ ਸੀਗੀਆਂ, ਨੇੜਿਓਂ ਦੇਖੋ। ਇਹ ਜਾਣਦੀ ਮੈਨੂੰ ਲੱਗਦਾ ਵੀ ਦਰਖਤਾਂ ਦੀਆਂ ਨੇ।
ਘੁੰਮਣ ਦੇ ਲਈ ਯਾਰ ਸਭ ਤੋਂ ਵਧੀਆ ਚੀਜ਼ ਹੈਗੀ ਹੈ ਚੰਡੀਗੜ੍ਹ ਦਾ ਇੱਕ ਵਧੀਆ ਮਨ ਕੇ ਟੌਪ ਦੇ ਵਿੱਚ 5 ਦੇ ਵਿੱਚ ਵੀ ਇਹਨੂੰ ਲਿਆ ਸਕਦਾ।
ਆ ਜਾਓ। ਓ ਵਾਹਿਗੁਰੂ, ਕਿਆ ਬਾਤ ਹੈ।
ਬਸ ਇੱਕ ਦਿੱਕਤ ਆ, ਮਤਲਬ ਜਿਹੜੇ ਇਹ ਪੱਥਰ ਨੇ ਇਹ ਥੋੜੇ ਮਤਲਬ ਤਿਲਕਦੇ।
ਲਓ ਜੀ ਮਿੱਤਰੋ, ਪਹੁੰਚ ਗਏ। ਪਿੱਛੇ ਪਿੱਛੇ ਬਾਈ ਡਸਟਬਿਨ ਲਾਏ ਹੋਏ ਨੇ ਉਰੇ, ਡਸਟਬਿਨ ਸਾਰੀਆਂ ਚੀਜ਼ਾਂ ਉਰੇ ਰੱਖੀਆਂ ਨੇ।
ਓਏ ਆਹ ਕੀ ਕੀਤਾ ਪਿਆ ਗਾ, ਲੈਟਰੀਨ ਵਾਲੀ ਸੀਟ ਹੀ ਲਾਈ ਪਈ ਆ ਬਾਈ, ਆਹ ਲੈਟਰੀਨ ਵਾਲੀ ਸੀਟ ਲਾਈ ਪਈ ਆ। ਦੇਖੋ ਇੱਥੇ, ਦੇਖੋ ਜਾਣਦੀ ਹੈ ਨਾ, ਜਿਹੜੀਆਂ ਚੀਜ਼ਾਂ ਆਪਾਂ ਵੇਸਟ ਕਹਿੰਦੇ ਆਗੇ, ਮਤਲਬ ਫਾਲਤੂ ਨੇ ਆਪਣੇ ਲਈ ਹੈ ਨਾ, ਉਹਨਾਂ ਚੀਜ਼ਾਂ ਨੂੰ ਇਕੱਠਾ ਕਰਕੇ ਹੀ ਗਾ ਨਾ ਮਤਲਬ ਕਲਾਕਾਰੀ ਜਿਹੀ ਕੀਤੀ ਪਈ ਹੈਗੀ। ਬੜਾ ਵਧੀਆ ਲੱਗ ਰਿਹਾ ਜਾਣ ਦੀ ਦਿਲ ਨੂੰ ਦੇਖ ਕੇ ਯਾਰ। ਮਤਲਬ ਤੁਸੀਂ ਜ਼ਰੂਰ ਆਓ ਯਾਰ ਇੱਥੇ, ਮੈਂ ਤਾਂ ਕਹਿੰਦਾ ਪੱਕਾ ਆ ਕੇ ਇੱਕ ਦਿਨ ਬਿਤਾ ਕੇ ਜਾਓ। ਬਾਹਲਾ ਹੀ ਜਾਣ ਦੀ ਚੀਜ਼ ਬਹੁਤ ਵਧੀਆ ਬਣਾਈ ਹੋਈ ਆ। ਪਿੱਛੇ ਦੂਰ ਤੱਕ ਦੇਖੋ ਤੁਸੀਂ ਕਿੱਡਾ ਵੱਡਾ ਸਟਰਕਚਰ ਇਹ ਜਿਹੜਾ ਇੱਥੇ ਖੜ੍ਹਾ ਕੀਤਾ ਪਿਆ ਹੈਗਾ।
ਓ ਜੀ ਮਿੱਤਰੋ ਪਹੁੰਚ ਗਏ।
ਗੇਟ ਬਾਹਲੇ ਛੋਟੇ ਬਣਾਏ ਹੋਏ, ਪਰ ਕੀ ਪਤਾ
ਆਹ ਦੇਖੋ ਗੇਟ, ਝੁੱਕ ਕੇ ਜਾਣਾ ਪਊ ਮੈਨੂੰ। ਦੇਖੋ ਬਾਈ ਕਿੰਨਾ ਝੁੱਕ ਕੇ ਜਾ ਰਿਹਾ ਮੈਂ, ਕਿਆ ਬਾਤ ਹੈ,
ਆ ਜਿਹੜੇ ਆਪਣੇ ਉਹ ਹੁੰਦੇ ਸੀ ਘਰ ਵਾਲੇ ਗ੍ਰਿਪ, ਆਹ ਗ੍ਰਿਪ ਲੱਗੇ ਹੋਏ ਆ ਸਾਰੇ ਗ੍ਰਿਪਾਂ ਦੇ ਬਿਜਲੀ ਵਾਸਤੇ ਹੈਗੇ ਆ ਸਾਰੇ ਗ੍ਰਿਪਾਂ ਵਾਲੇ ਆ।
ਸਿਰਾ ਹੀ ਆ।
ਪੁਰਾਣੀਆਂ ਬੱਚਿਆਂ ਦੇ ਵਿੱਚ ਵੀ ਹੁੰਦੇ ਸੀ ਜਿਹੜਾ ਕੁਛ ਹੋਇਆ, ਸਾਰੀਆਂ ਗ੍ਰਿਪ ਬਣਾਏ ਹੋਏ
ਇੱਕ ਹੋਰ ਗੇਟ ਆ ਗਿਆ, ਹੁਣ ਫੇਰ ਝੁੱਕ ਕੇ ਦਿਖਾਉਣਾ ਕਿੰਨਾ ਝੁਕਣਾ ਪੈ ਰਿਹਾ ਮੈਨੂੰ। ਲਓ ਜੀ, ਆਹ ਜਿਹੜੇ ਹਨਾ ਗ੍ਰਿਪ ਨਹੀਂ ਹੁੰਦੇ ਗ੍ਰਿਪ, ਬਿਜਲੀ ਵਾਲੇ ਗ੍ਰਿਪ ਵਾਲੇ, ਉਹਨਾਂ ਦੇ ਨਾਲ ਆਹ ਸਾਰਾ ਬਣਾਇਆ ਹੋਇਆ ਜੁਗਾੜ।
ਆਹ ਚੀਜ਼ ਆ
ਦੇਖੋ ਬਾਈ ਕਿਆ ਬਾਤ ਹੈ, ਸਿਰਾ ਹੀ ਕੀਤਾ ਪਿਆ ਬਾਈ। ਦੀਵੇ ਆਹ ਇੰਨੇ ਗ੍ਰਿਪ ਗਰੁੱਪ ਜੇ ਇਕੱਠੇ ਕਰਨੇ। ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ, ਆਜੋ। ਆਹ ਦੇਖੋ ਸਾਬਤ ਹੀ ਲਾਏ ਪਏ ਨੇ ਬਾਈ ਉਰੇ ਤਾਂ। ਕਿਆ ਬਾਤ ਹੈ ਬਾਈ, ਜਿਹੜੀਆਂ ਚੀਜ਼ਾਂ ਆਪਾਂ ਸਿੱਟ ਦਿੰਦੇ ਆ ਨਾ ਉਹ ਲੱਗੀਆਂ। ਆਹ ਦੇਖੋ ਗੇਟ ਤੋਂ ਹੀ, ਲੈ ਦੇਖੋ ਗੇਟ ਝੁੱਕ ਕੇ ਲੰਘਿਆ ਜਾਊ ਉਰੋਂ ਦੀ। ਲਓ ਵੀ ਝੁੱਕ ਗਏ ਫੇਰ ਆਪਾਂ। ਆਹ ਦੇਖੋ ਲਿਖਿਆ ਵੀ ਹੋਇਆ ਉੱਤੇ, ਲਿਖਿਆ ਵੀ ਹੋਇਆ। ਲਓ ਵੀ ਮਿੱਤਰੋ, ਇੱਥੇ ਦੇਖਦੇ ਆ ਕਿੰਨਾ ਪੂਰਾ ਹੀ ਝੁੱਕ ਗਏ ਓਏ, ਥੱਲੇ ਹੀ ਲੱਗ ਗਏ ਸੀ ਆਹ ਤਾਂ ਪੂਰਾ ਹੀ ਉਰੇ। ਲਓ ਜੀ ਡੋਲ ਮਿਊਜ਼ੀਅਮ ਪਹੁੰਚ ਗਏ।
ਵਧੀਆ ਬਣਾਈ ਹੋਈ ਹੈ ਚੀਜ਼।
ਇੱਥੇ ਕੀ ਆ, ਮਤਲਬ ਗੁੱਡੀਆਂ ਬਣਾਈਆਂ ਹੋਈਆਂ ਨੇ ਹਨਾ।
ਆਜੋ ਆਪਾਂ ਉੱਧਰ ਦੇਖ ਕੇ ਆਉਂਦੇ ਆ ਵੀ ਕੀ ਚੀਜ਼ ਆ। ਆਜੋ ਫਿਰ, ਇਹ welcome ਕਰ ਰਿਹਾ ਬਾਈ ਆਪਣਾ, thank you ਯਾਰ ਤੁਸੀਂ ਕੀਤਾ
ਆਹ ਤੇ ਆਜੋ ਇੱਥੇ ਹੋਰ ਚੀਜ਼ ਦਿਖਾ ਦਈਏ। ਆਹ ਦੇਖੋ ਗੁੱਡੀਆਂ ਬਣਾਈਆਂ, ਕਿਉਂ ਮੰਨਦੇ ਹੋ ਬਾਈ ਫਿਰ? ਆਹ ਦੇਖੋ, ਨਿੱਕੇ ਹੁੰਦੇ ਦੇਖਦੇ ਹੁੰਦੇ ਸੀ, ਖਬਰਾਂ 'ਚ ਵੀ ਪੜ੍ਹਿਆ ਸੀ ਜਲੰਧਰ ਦੂਰਦਰਸ਼ਨ ਤੇ ਕਦੇ। ਲਓ ਵੀ ਮਿੱਤਰੋ, ਆਹ ਖੜੇ ਨੇ ਉਹ ਅਖਬਾਰ 'ਚ ਫੋਟੋਆਂ ਜਿਨ੍ਹਾਂ ਦੀਆਂ ਆਉਂਦੀਆਂ ਹੁੰਦੀਆਂ, ਰੌਕ ਗਾਰਡਨ। ਕਿਆ ਬਾਤ ਹੈ, ਨਜ਼ਾਰਾ ਲਿਆਂਦਾ ਪਿਆ ਵੀਰੇ, ਜ਼ਰੂਰ ਆ ਕੇ ਦੇਖੋ। ਇੱਕ ਤਾਂ ਯਾਰ ਛੋਟੇ ਛੋਟੇ ਗੇਟਾਂ ਨੇ ਤੰਗ ਕਰ ਲਿਆ ਬਾਹਲਾ ਹੀ, ਜਾਣਦੀਆਂ ਐ ਸਮਝ ਲਾ ਵੀ ਮੇਰੇ ਹਿਸਾਬ ਦੇ ਨਾਲ ਕਈ ਡੰਡ ਬੈਠਕਾਂ ਲੱਗ ਜਾਣਗੀਆਂ ਨਾ ਇਸ ਹਿਸਾਬ ਦੇ ਨਾਲ ਤਾਂ। ਉਹ ਸਾਹਮਣੇ ਆਉਣ ਗੇਟ, ਚੱਲਦੇ ਆ ਤੀਜੇ ਨੰਬਰ ਬਲਾਕ ਦੇ ਵਿੱਚ। ਉਹ ਲਓ ਵੀ ਮਿੱਤਰੋ, ਜਦੋਂ ਜਦੋਂ ਪੌੜੀਆਂ ਉਤਰ ਰਹੇ ਸੀ ਆਪਾਂ ਹਨਾ, ਤਾਂ ਤੁਹਾਨੂੰ ਬਹੁਤ ਹੀ ਖੜਕੇ ਦੀ ਆਵਾਜ਼ ਸੁਣਦੀ ਹੋਣੀ ਆ ਮਾਈਕ ਦੇ ਵਿੱਚ, ਤਾਂ ਇਹ ਮਾਈਕ ਤੋਂ ਬਿਨਾਂ ਵੀਡੀਓ ਬਣਾਈ ਆ, ਰਹਿ ਜਾਣੀ ਸੀ। ਉਹ ਦੇਖੋ ਸਾਹਮਣੇ ਚਮਕਦਾ ਪਾਣੀ, ਦੇਖੋ ਬਾਈ ਖੜਕਾ, ਮੈਂ ਚੁੱਪ ਕਰਦਾ, ਤੁਸੀਂ ਖੜਕਾ ਦੇਖੋ ਪਹਿਲਾਂ। ਉਹ ਦੇਖੋ ਬਾਈ ਪਿੱਛੇ ਆਪਣੇ ਉਹ ਆ ਗਿਆ, ਪਹੁੰਚ ਗਏ। ਮੈਂ ਤੁਹਾਨੂੰ ਦਿਖਾ ਦਾਂ, ਮੈਂ ਵੀ ਵਿੱਚ ਫੋਟੋ ਲੈ ਲਾਂ, ਯਾਦਗਾਰ ਬਣਾ ਲਾਂ। ਤੁਸੀਂ ਵੀ ਆਓ ਇੱਥੇ ਜ਼ਰੂਰ, ਆਪਣੀਆਂ ਯਾਦਗਾਰ ਇੱਥੇ ਆ ਕੇ ਬਣਾਓ। ਆਜੋ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਚੰਡੀਗੜ੍ਹ ਨਗਰ ਨਿਗਮ ਦੇ ਦੁਆਰਾ ਹਨਾ ਇੱਥੇ ਡਸਟਬਿਨ ਜ਼ਰੂਰ ਰੱਖੇ ਹੋਏ ਨੇ। ਕਿਆ ਬਾਤ ਹੈ। ਚੇਤਾਵਨੀ, ਪਾਣੀ ਮੇਂ ਅੰਦਰ ਕੂਦਣਾ ਮਨਾ ਹੈ। ਕਿਉਂ? ਕਿਉਂਕਿ ਬਾਈ ਡੂੰਘਾ ਹੋ ਸਕਦਾ। ਦੇਖ ਬਾਈ ਆਰਟੀਫਿਸ਼ਲ ਝਰਨੇ, ਥੋੜਾ ਜਿਹਾ ਮੈਂ ਤੁਹਾਨੂੰ ਜ਼ੂਮ ਬੈਕ ਕਰਕੇ ਦਿਖਾਉਣਾ। ਲੈ ਹੁਣ ਦੇਖੋ, ਥੋੜਾ ਥੋੜਾ ਮੈਂ ਮਿੰਟ ਰੋਕ ਕੇ ਦਿਖਾ ਨਾ, ਤਾਂ ਜੋ ਤੁਹਾਡੇ ਦਿਲ ਦੇ ਵਿੱਚ ਆ ਜਾਵੇ, ਤੁਸੀਂ ਵੀ ਇੱਥੇ ਦੇਖਣ ਆਓ। ਕਿਆ ਬਾਤ ਹੈ ਬਾਈ। ਲਓ ਵੀ ਝਰਨੇ ਤੋਂ ਆਪਾਂ ਹੁਣ ਆ ਗਏ ਸੀ ਇੱਧਰ ਨੂੰ। ਆਹ ਤੁਸੀਂ ਦੇਖੋ ਪੁਲ ਬਣਿਆ, ਪੁਲ ਦੇ ਉੱਤੋਂ ਹੀ ਜਾਵਾਂਗੇ ਆਪਾਂ। ਆ ਜਾਓ, ਹੋਰ ਵੀ ਜਾਣੇ ਬਹੁਤ ਆਏ ਨੇ ਉਰੇ। ਕਿਉਂਕਿ ਹਰ ਇੱਕ ਨੇ ਟਿਕਟ ਲਈ ਆ। ਪਹਿਲਾਂ ਲੱਗਿਆ ਵੀ ਯਾਰ 60 ਰੁਪਏ ਜਿਹੜੇ 30 ਰੁਪਏ ਇੱਕ ਬੰਦੇ ਦੀ ਟਿਕਟ ਆ, ਜਦੋਂ ਪੱਥਰ ਜਿਹੇ ਦੇਖੇ ਵੀ ਇਹ ਕੀ ਕੀ ਚੀਜ਼ ਆ ਹਨਾ, ਜਦੋਂ ਮਤਲਬ ਅੰਦਰ ਆਏ ਹਨਾ ਤਾਂ ਇੱਥੇ ਨਜ਼ਾਰਾ ਆ ਗਿਆ।
ਆ ਕੋਈ ਥੀਏਟਰ ਆ।
ਆ ਲਓ ਜੀ, ਆਪਾਂ ਆ ਗਏ ਥੀਏਟਰ ਦੇ ਵਿੱਚ, ਓਪਨ ਥੀਏਟਰ ਬਣਿਆ ਹੋਇਆ, ਪਿੱਛੇ LED screen ਲੱਗੀ ਹੋਈ ਆ।
ਇਹ ਜਿਹੜਾ ਹਨਾ ਮਿਊਜ਼ੀਅਮ ਆ, ਮਤਲਬ ਇਹਨੂੰ ਮਤਲਬ ਥੋੜ੍ਹੀਆਂ ਮੋਟੀਆਂ ਟਾਈਲਾਂ ਨੇ ਜਿਹੜੀਆਂ ਉਹਨਾਂ ਨੂੰ ਹਨਾ ਟੁੱਟੀਆਂ ਫੁੱਟੀਆਂ ਕਿਤੋਂ ਨਾ ਕਿਤੋਂ ਲੱਭ ਕੇ ਲਿਆ ਕੇ ਉਹਨਾਂ ਦੀਆਂ ਪੌੜੀਆਂ ਬਣਾਈਆਂ ਪਈਆਂ ਨੇ। ਤੇ ਯਾਰ ਦੇਖੋ ਜਾਣ ਦੀ ਪੂਰਾ ਐਨ ਮਤਲਬ ਥੀਏਟਰ, ਓਪਨ ਥੀਏਟਰ ਬਣਾਇਆ ਪਿਆ ਇੱਕ ਤਰੀਕੇ ਦਾ। ਹੋ ਸਕਦਾ ਵੀ ਇੱਥੇ ਇਹ ਮਤਲਬ ਕਲਚਰ ਜਾਂ ਸੱਭਿਆਚਾਰਕ ਜਾਂ ਕਿਸੇ ਵੀ ਤਰੀਕੇ ਦੀ ਮਤਲਬ ਕੋਈ ਹਨਾ ਪ੍ਰੋਗਰਾਮ ਚਲਾਉਂਦੇ ਹੋਣ।
ਦੇਖੋ ਬਾਈ, ਆਪਾਂ ਆ ਗਏ ਸੀ ਜਮਾਂ ਨੇੜੇ। ਆਏ ਪਾਣੀ ਤੁਹਾਨੂੰ ਮੈਂ ਹੋਰ ਨੇੜਿਓਂ ਦਿਖਾ ਦਿੰਦਾ। ਦੇਖੋ ਕਿਆ ਬਾਤ ਹੈ ਬਾਬੇ, ਦੇਖੋ ਬਾਈ। ਆਇਓ ਵੀ ਮਿੱਤਰੋ, ਹੁਣ ਚੱਲੇ ਸੀ ਆਪਾਂ। ਆਹ ਦੇਖੋ ਕਿਆ ਬਾਤ ਹੈ, ਉਹ ਲੰਘੇ ਬਾਈ ਉੱਪਰ ਦੀ ਪੁਲ ਆਪਾਂ।
ਇੱਧਰ ਵੀ ਇੱਕ ਪੁਲ ਜਿਹਾ ਬਣਿਆ ਹੋਇਆ, ਕੋਈ ਜਗ੍ਹਾ ਜਿਹੀ ਬਣੀ ਹੋਈ ਆ, ਦੇਖ ਲਓ। ਤੇ ਆਪਾਂ ਜਾਈ ਜਾਂਦੇ ਹਾਂ ਤੇ ਹੋਰ ਚੀਜ਼ ਦਿਖਾਉਣ, ਪਿੱਛੇ ਦੇਖੋ, ਉਹ ਤੱਕ ਜਾਣਾ ਆਪਾਂ ਨੇ। ਆਜੋ ਉੱਧਰ ਨੂੰ ਚੱਲਦੇ ਹਾਂ।
ਲਓ ਵੀ ਮਿੱਤਰੋ, ਆਹ ਦੇਖੋ ਮੱਛੀਆਂ ਹਨਾ, ਕਿਆ ਬਾਤ ਹੈ, ਰੰਗ ਬਰੰਗੀਆਂ, ਸੰਤਰੀ ਹਨਾ, ਪੀਲੀਆਂ ਹਨਾ, ਮਤਲਬ ਪਤਾ ਹੀ ਨਹੀਂ ਕਿੰਨੇ ਕੁ, ਕਾਲੀਆਂ ਵੀ, ਚਿੱਟੀਆਂ ਵੀ, ਬੱਲੇ ਕਿਆ ਬਾਤ ਆ ਬਾਈ। ਸਾਰੇ ਪ੍ਰਕਾਰ ਦੀਆਂ ਮੱਛੀਆਂ ਰੱਖੀਆਂ ਨੇ ਇਹਨਾਂ ਨੇ ਇੱਥੇ। ਆਹ ਵੀ ਹੋਰ ਪ੍ਰਕਾਰ ਪ੍ਰਜਾਤੀ ਦੀਆਂ ਮੱਛੀਆਂ ਨੇ। ਜਿਹੜੀਆਂ ਮਤਲਬ ਆਪਾਂ ਡਿਸਕਵਰੀ ਵਗੈਰਾ 'ਤੇ ਦੇਖਦੇ ਹਾਂ ਨਾ, ਉਹਨਾਂ ਨੂੰ ਤੁਸੀਂ ਇੱਥੇ ਆਪਣੀਆਂ ਅੱਖਾਂ ਦੇ ਨਾਲ ਅਸਲ ਦੇ ਵਿੱਚ ਆ ਕੇ ਇੱਥੇ ਦੇਖ ਸਕਦੇ ਹੋ। ਇਹ ਸ਼ੀਸ਼ੇ ਆਪਾਂ ਤੋੜਨੇ ਨਹੀਂ ਬਾਈ ਕਿਤੇ ਆ ਕੇ ਜਾਣ ਦੀ, ਇਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕਰਨ ਲੱਗ ਜਾਓ ਵੀ ਵਿੱਚੋਂ ਕੱਢ ਲਈਏ ਆਪਾਂ। ਇਹ ਤੁਹਾਡੇ ਮਨੋਰੰਜਨ ਲਈ, ਤੁਹਾਨੂੰ ਦਿਖਾਉਣ ਦੇ ਲਈ ਇੱਥੇ ਮਤਲਬ ਲਿਆਂਦੀਆਂ ਗਈਆਂ ਨੇ। ਆਹ ਕਾਲੇ ਰੰਗ ਦੀਆਂ ਨੇ ਹਨਾ ਮੱਛੀਆਂ, ਤੇ ਮਤਲਬ ਇਹਨਾਂ ਨੂੰ ਕੋਈ ਵੀ ਕਿਸੇ ਵੀ ਤਰੀਕੇ ਦਾ ਤੁਸੀਂ ਨੁਕਸਾਨ ਨਹੀਂ ਪਹੁੰਚਾਉਣਾ ਹੈਗਾ ਇੱਥੇ ਆ ਕੇ।
ਲਓ ਜੀ ਮਿੱਤਰੋ, ਪਿੱਛੇ ਨਾ ਉਹ ਤਾਂ ਦਿਖ ਰਹੇ ਹੋ ਟੂਟੀਆਂ, ਇਹਨਾਂ ਦੇ ਉੱਤੇ ਫਿਲਟਰ ਵਾਲਾ ਪਾਣੀ, ਡਰਿੰਕਿੰਗ ਵਾਟਰ ਹੈਗਾ ਗਾ ਜਗ੍ਹਾ ਜਗ੍ਹਾ ਤੇ। ਪਰ ਤੁਸੀਂ ਕੋਸ਼ਿਸ਼ ਕਰਨੀ ਆ ਵੀ ਪਾਣੀ ਆਪਦਾ ਨਾਲ ਲੈ ਕੇ ਆਵੋ ਤਾਂ ਬਾਹਲੀ ਵਧੀਆ ਗੱਲ ਆ ਹਨਾ। ਤੇ ਕਿਉਂਕਿ ਇੱਥੇ ਕਾਫੀ ਲੰਬਾ ਏਰੀਆ। ਉਹ ਪਿੱਛੇ ਆਪਾਂ ਤੁਹਾਨੂੰ ਮੱਛੀਆਂ ਦਿਖਾ ਕੇ ਹਟੇ ਹਾਂ ਤੇ ਹੁਣ ਆਪਾਂ ਤੁਹਾਨੂੰ ਅੱਗੇ ਵੀ ਉਹੀ ਚੀਜ਼ ਹੋਰ ਦਿਖਾਉਂਦੇ ਹਾਂ ਕੀ ਬਣਿਆ। ਲਓ ਜੀ, ਫੇਰ ਆ ਗਈਆਂ ਮੱਛੀਆਂ ਬਾਬੇ, ਦੇਖੋ। ਕਿਉਂ ਬਾਈ, ਆਉਂਦਾ ਨਜ਼ਾਰਾ? ਆਹ ਚੀਜ਼ਾਂ ਨੇ ਇੱਥੇ ਦੇਖਣ ਵਾਲੀਆਂ ਵੀਰੇ। ਲੈ, ਤੁਹਾਡੇ ਬੱਚਿਆਂ ਨੂੰ ਜ਼ਰੂਰ ਦਿਖਾਓ ਹਨਾ। ਪੱਖੇ ਵੀ ਲੱਗੇ ਨੇ ਉਰੇ ਸਾਰੇ, ਇੱਥੇ ਪੱਖੇ ਚੱਲਦੇ ਨੇ, ਬੈਠਣ ਦੇ ਲਈ ਜਗ੍ਹਾ, ਤੁਸੀਂ ਬਹਿ ਵੀ ਸਕਦੇ ਹੋ ਹਨਾ। ਕਿਆ ਬਾਤ ਹੈ। ਤੇ ਇੱਧਰ ਅੰਦਰ ਦੀ ਜਾ ਕੇ ਆਹ ਦੇਖੋ, ਪਾਣੀ ਦੇਖੋ ਬਈ ਕਿਵੇਂ ਡਿੱਗ ਰਿਹਾ ਜੀ। ਬਾਬੇ ਸਿਰਾ ਹੀ ਕੰਮ ਕੀਤਾ ਪਿਆ, ਜਮਾਂ ਹੀ ਸਿਰਾ ਕੀਤਾ ਪਿਆ। ਆਹ ਵੀ ਸਾਰੀਆਂ ਮੱਛੀਆਂ ਨੇ, ਆਹ ਵੀ ਸਾਰੀਆਂ ਮੱਛੀਆਂ ਨੇ, ਵਾਹ। ਤੇ ਆਜੋ ਅੱਗੇ ਦੇਖਦੇ ਹਾਂ ਹੋਰ ਆਪਾਂ ਕੀ ਬਣਿਆ। ਇੱਥੇ ਇੱਕ ਬਾਈ ਆਹ ਸੀਸੇ ਜਿਹੇ ਲੱਗੇ ਹੋਏ ਸੀ, ਸੀਸਿਆਂ ਦੇ ਵਿੱਚ ਜੇ ਆਪਾਂ ਖੜ੍ਹਦੇ ਸੀ ਨਾ, ਤਾਂ ਆਪਾਂ ਨੂੰ ਆਪਣੇ ਮੂੰਹ ਉਲਟ ਪੁਲਟ ਦੀਂਹਦੇ ਸੀਗੇ, ਮਤਲਬ ਅਲੱਗ-ਅਲੱਗ। ਦੇਖੋ ਤੁਸੀਂ ਦੇਖ ਰਹੇ ਹੋ ਨਾ, ਤੇ ਇਹਦੇ ਵਿੱਚ ਦੇਖਦੇ ਹਾਂ ਆਪਾਂ, ਇਹ 'ਚ ਵੀ ਦੋ ਬਣ ਗਏ, ਪੁੱਠਾ ਬਣ ਗਿਆ ਮੇਰਾ ਹਨਾ ਬਾਈ। ਲੈ, ਇਸ ਤਰ੍ਹਾਂ ਇੱਥੇ ਕਾਫੀ ਸੀਸੇ ਲੱਗੇ ਹੋਏ ਨੇ। ਵਾਸ਼ਰੂਮ ਵੀ ਬਣੇ ਹੋਏ ਨੇ। ਉਹ ਉੱਥੇ ਦੇਖਦੇ ਆ ਬਾਈ, ਝੂਟੇ ਲੈਣ ਨੂੰ ਬਣੀਆਂ ਨੇ ਪੀਂਘਾਂ। ਇੱਧਰ ਵੀ ਦੇਖੋ ਐ ਸਾਰੇ। ਤੇ ਆਹ ਦੇਖੋ ਕਿੱਡਾ ਵੱਡਾ ਹਾਲ ਬਣਿਆ ਹੋਇਆ ਇੱਥੇ ਸਾਰਾ ਹਨਾ। ਆਹ ਦੇਖੋ ਬਾਈ, ਸਤਨਾਮ ਪੀਂਘਾਂ ਦੇ ਝੂਟੇ ਲੈਂਦਾ। ਤੇ ਹੋਰ ਵੀ ਬਹੁਤ ਸਾਰੇ ਬੰਦੇ।
ਮਿੱਤਰੋ, ਮੈਂ ਵੀ ਲੈਤੇ ਝੂਟੇ, ਕਿਆ ਬਾਤ ਹੈ, ਨਜ਼ਾਰਾ ਆਉਂਦਾ ਪੂਰਾ। ਤੁਸੀਂ ਵੀ ਆਓ ਇੱਥੇ, ਆ ਕੇ ਆਪਣੇ ਬੱਚਿਆਂ ਨੂੰ ਝੂਟੇ ਦਵਾਓ, ਪੂਰੇ ਨਜ਼ਾਰੇ ਲਓ ਇੱਥੇ ਚੰਡੀਗੜ੍ਹ ਰੌਕ ਗਾਰਡਨ ਦੇ ਵਿੱਚ ਬਾਈ। ਹੋਰ ਦੇਖਦੇ ਹਾਂ ਆਪਾਂ ਕੀ ਕੁਝ ਬਣਿਆ। ਆਹ ਚੀਜ਼ ਮੈਂ ਤੁਹਾਨੂੰ ਦਿਖਾਈ ਸੀ ਦੂਰੋਂ, ਤੇ ਇਹਦੇ ਵਿੱਚ ਦੇਖੋ ਇੱਕ ਮਤਲਬ ਮੱਝ ਮੈਨੂੰ ਲੱਗਦਾ ਬਣਾਈ ਆ ਕੱਪੜੇ ਦੀ ਹੈ ਨਾ, ਇੱਕ ਉੱਪਰ ਪੰਜਾਬੀ ਸੂਟ ਦੇ ਵਿੱਚ ਦੋ ਮੇਲ ਫੀਮੇਲ ਬਣਾਏ ਹੋਏ ਨੇ। ਤੇ ਇਹਦੀ ਐਂਟਰੀ ਇੱਥੋਂ, ਆਪਾਂ ਐਂਟਰੀ ਤੋਂ ਅੰਦਰ ਜਾ ਕੇ ਦੇਖਦੇ ਹਾਂ ਕੀ ਆ।
ਏਸੀ ਲੱਗਿਆ ਹੋਇਆ ਰੂਮ ਦੇ ਵਿੱਚ। ਇਹ ਠੰਡਾ ਕਿਉਂ ਸੀ? ਏਸੀ ਕਰਕੇ ਸੀਗਾ ਬਾਈ ਠੰਡਾ, ਦੋ ਏਸੀ ਲੱਗੇ ਹੋਏ ਆ। ਤੇ ਆਹ ਦੇਖੋ, ਇਹ ਸਾਰਾ ਯਾਨੀ ਕਿ ਖੇਤੀ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਨੇ ਉਹ ਬਣਾਈਆਂ ਹੋਈਆਂ। ਆਹ ਚੱਕਾ ਬਣਾਇਆ ਇਦਾਂ ਦਾ। ਆਹ ਬਾਈ ਔਰਤਾਂ ਨੇ ਦੇਖਦੀਆਂ ਹੁੰਦੀਆਂ ਸੀ, ਬੜੀ ਘੈਂਟ ਲੱਗਦੀ। ਇਹ ਵੀ ਬਹੁਤ ਵੱਡਾ ਬਣਿਆ ਹੋਇਆ, ਕਰ ਜਾਂਦੀ ਹੈ ਨਾ। ਤੇ ਆਹ ਇੱਕ ਬੋਹੜ ਬਣਾਇਆ ਹੋਇਆ, ਸਾਰੀਆਂ ਉਹਦੀਆਂ ਉਹ ਨੇਗੀਆਂ ਟਾਹਣੀਆਂ। ਆਹ ਖੂਹ ਆ। ਇੱਧਰ ਬਾਈ ਕੋਈ ਬਰਾਤ ਬਰੂਤ ਚੜ੍ਹਦੀ ਆ। ਲਓ ਜੀ, ਬਰਾਤ ਵਾਲਾ ਦ੍ਰਿਸ਼ ਆ ਗਿਆ। ਆਉਣ ਤੇ ਹੀ ਤੁਹਾਨੂੰ ਸਮਝ ਲੱਗਣੀ ਆ, ਦਿਖਾਉਣ ਤੁਹਾਨੂੰ ਮਤਲਬ ਇਹ ਆ ਵੀ ਜੇ ਤੁਸੀਂ ਆਓ ਤਾਂ ਵਧੀਆ ਘੁੰਮ ਸਕੋ। ਤੁਹਾਨੂੰ ਇਹ ਚੀਜ਼ਾਂ ਮਿਸ ਨਾ ਕਰੋ। ਆਹ ਦੇਖੋ ਘੋੜੀ ਚੜ੍ਹਿਆ ਹੋਇਆ, ਉਹ ਮੂਹਰੇ ਬਾਜੇ ਵੱਜਦੇ ਆ। ਅੱਛਾ, ਉਹ ਮਗਰ ਬਾਈ ਡੋਲੀ ਵੀ ਆ ਗਈ ਤੇ ਵਿਦਾਈ ਦਾ ਸਮਾਂ ਹੋਇਆ। ਆਹ ਦੇਖੋ ਵਿੱਚ ਬੈਠੀ ਵੀ ਹੋਊ। ਲਓ ਜੀ, ਵਾਹ ਬਾਈ, ਇਹ ਚੀਜ਼ ਮਿਊਜ਼ੀਅਮ ਆ, ਇਹ ਪੰਜਾਬੀ ਕਲਚਰ ਨੂੰ ਡਿਪੈਂਡ ਕਰਦਾ। ਚਲੋ ਯਾਰ, ਕਲਚਰ ਕੋਈ ਵੀ। ਉੱਧਰ ਮਹਾਰਿਸ਼ੀ ਮਹਾਂਪੁਰਸ਼ ਆ ਗਏ, ਇੱਧਰ ਬਲਦਾਂ ਦੀ ਜੋੜੀ ਆ ਗਈ ਤੇ ਉਹ ਬਾਹਰ ਰਹੇ ਨੇ ਹਲ ਰਾਹੀਂ। ਆਹ ਦੇਖੋ, ਉਹ ਮੰਦਰ ਦਾ ਦ੍ਰਿਸ਼ ਹੋਊਗਾ। ਆਹ ਪਾਥੀਆਂ ਦਾ ਗਹਾਰਾ ਆ ਗਿਆ ਬਾਈ, ਆਹ ਗਹਾਰਾ ਪਾਥੀਆਂ ਬਣਾਈਆਂ ਹੋਈਆਂ ਨੇ ਪੱਥਰ ਦੀਆਂ। ਆਹ ਆ ਗਿਆ ਬਲਦ। ਆਹ ਬਾਈ ਉਹ ਚੀਜ਼ਾਂ ਆ ਗਈਆਂ ਜਿਵੇਂ ਆਪਾਂ ਮੱਥਾ ਟੇਕਦੇ ਹੁੰਦੇ ਨਾ ਗੁਰਦੁਆਰੇ, ਮਟੀਆਂ ਆ ਗਈਆਂ ਜਾਂ ਭੂਆ ਬੀਬੀ ਹੋ ਗਈ, ਇੱਦਾਂ ਦੀਆਂ ਚੀਜ਼ਾਂ। ਹੁਣ ਆਪਾਂ ਤੁਹਾਤੋਂ ਮੰਗਦੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ, ਆਹ ਚੀਜ਼ਾਂ ਚਾਹੀਦੀਆਂ ਆਪਾਂ ਨੂੰ। ਐਗਜ਼ਿਟ ਹੋ ਗਏ ਆਪਾਂ ਬਾਹਰ ਨਿਕਲ।
ਆਹ ਦੇਖੋ ਵੀ ਮਿੱਤਰੋ, ਚੂੜੀਆਂ ਨੂੰ ਇਕੱਠਾ ਕਰਕੇ, ਮਤਲਬ ਜਿਹੜੀਆਂ ਲੇਡੀਜ਼ ਆਪਣੇ ਆਮ ਘਰਾਂ ਦੇ ਵਿੱਚ ਚੂੜੀਆਂ ਹੈ ਨਾ ਪਾਉਂਦੀਆਂ ਨੇ ਹੱਥਾਂ ਦੇ ਵਿੱਚ ਕੱਚ ਦੀਆਂ, ਉਹਨਾਂ ਦੇ ਮਤਲਬ ਇਕੱਠਾ ਕਰਕੇ ਉਹਨਾਂ ਨੂੰ ਇੱਕ ਤਰੀਕੇ ਦਾ ਮਤਲਬ ਹੈ ਨਾ ਇਹ ਮੂਰਤਾਂ ਜਿਹੀਆਂ ਉਰੇ ਬਣਾਈਆਂ ਗਈਆਂ ਨੇ। ਅਤੇ ਆਹ ਤੁਸੀਂ ਅੱਗੇ ਜਾ ਕੇ ਦੇਖ ਸਕਦੇ ਹੋ ਹੈ ਨਾ, ਆਹ ਵੀ ਮਤਲਬ ਵੇਸਟ ਤੋਂ ਬਣਾਏ ਗਏ ਨੇ। ਪਤਾ ਹੀ ਨਹੀਂ ਯਾਰ, ਮੈਂ ਤਾਂ ਐਂ ਹੈਰਾਨ ਆ ਵੀ ਬੰਦਾ ਇੰਨਾ ਕੰਮ ਕਿਵੇਂ ਕਰ ਗਿਆ ਉਹ। ਇੱਧਰ ਦੇਖੋ ਤੁਸੀਂ, ਆਹ ਮੋਰ ਕਾਹਦੇ ਬਣੇ ਨੇ, ਦੇਖਦੇ ਹਾਂ ਬਾਈ ਆਪਾਂ।
ਇਹ ਨੇੜੇ ਜਾ ਕੇ ਜਦੋਂ ਆਪਾਂ ਦੇਖਿਆ, ਹਾਂ ਹਾਂ ਬਾਈ ਲੈ, ਇਹ ਵੀ ਚੂੜੀਆਂ ਦੇ ਬਣਾਏ ਪਏ ਨੇ ਯਾਰ। ਦੇਖ ਲਾ ਤੂੰ ਕਿੰਨੀਆਂ ਚੂੜੀਆਂ ਉਹਨੇ ਇਕੱਠੀਆਂ ਕਰੀਆਂ ਹੋਣਗੀਆਂ ਨਾ ਜਦੋਂ ਉਹਨੇ ਬਣਾਏ ਨੇ। ਅਤੇ ਆਹ ਦੇਖੋ ਬੰਦੇ ਬਣਾਏ ਨੇ, ਸਾਰਾ ਸਟਰਕਚਰ ਇੱਥੇ ਜਿਹੜਾ ਵੀ ਬਣਿਆ ਹੋਇਆ ਹੈਗਾ ਸਾਰਾ ਹੀ ਟੋਟਲੀ ਵੇਸਟ ਮਟੀਰੀਅਲ ਤੋਂ ਬਣਿਆ ਹੋਇਆ। ਕੋਈ ਵੀ ਐਂ ਨਹੀਂ ਹੈਗਾ ਵੀ ਮਤਲਬ ਕੋਈ ਬਣੀ ਬਣਾਈ ਚੀਜ਼ ਲਿਆ ਕੇ ਰੱਖੀ ਹੋਈ ਹੈਗੀ। ਆਹ ਬਾਂਦਰ ਬੈਠੇ ਨੇ ਬਾਈ, ਇੱਧਰ ਦੇਖੋ ਬਾਂਦਰ ਬਣੇ ਹੋਏ ਨੇ, ਹੈ ਨਾ। ਆਹ ਚੀਜ਼ਾਂ ਮੈਂ ਦੇਖੀਆਂ ਸੀ ਜਲੰਧਰ ਦੂਰਦਰਸ਼ਨ 'ਤੇ। ਆਹ ਬਿੱਲੀਆਂ ਬਣੀਆਂ ਨੇ ਇੱਧਰ ਇੱਕ ਤਰੀਕੇ ਦੀਆਂ, ਕੁੱਤੇ ਬਣੇ ਹੋਏ ਨੇ, ਬਹੁਤ ਸਾਰੀਆਂ ਚੀਜ਼ਾਂ ਬਣੀਆਂ ਨੇ। ਤੁਸੀਂ ਆਓ ਜ਼ਰੂਰ ਯਾਰ ਇੱਥੇ ਆ ਕੇ, ਮਤਲਬ ਇੱਥੇ ਆ ਕੇ ਦੇਖ ਕੇ ਜਿਹੜੀਆਂ ਚੀਜ਼ਾਂ ਮਤਲਬ TV ਵਗੈਰਾ 'ਤੇ ਦੇਖੀਆਂ ਸੀ ਉਹ ਅਸਲ ਦੇ ਵਿੱਚ ਦੇਖ ਲਈਆਂ ਆ ਕੇ। ਆਹ ਵੀ ਇੱਥੇ ਜਵਾਕ ਬਣਾਏ ਨੇ, ਉਹ ਪਰੇ ਦੂਰ ਤੱਕ ਗੁੱਡੀਆਂ ਬਣਾਈਆਂ ਪਈਆਂ ਨੇ, ਹੈ ਨਾ। ਆਹ ਵੀ ਛੋਟੇ ਛੋਟੇ ਸਟਰਕਚਰ ਬਣਾਏ ਨੇ, ਪਤਾ ਹੀ ਨਹੀਂ ਕੀ ਕੁਛ ਇੱਥੇ ਯਾਰ ਲਿਆ ਕੇ ਹੀ ਸਾਰਾ ਕੁਛ ਇਕੱਠਾ ਕਰਕੇ ਇੱਥੇ ਇਹ ਜਗ੍ਹਾ ਦੇ ਉੱਤੇ ਫਿੱਟ ਕੀਤਾ ਪਿਆ। ਚੰਡੀਗੜ੍ਹ ਦੇ ਵਿੱਚ ਜਾਣੀ ਦੀ ਛੁੱਟੀਆਂ ਦੇ ਵਿੱਚ ਘੁੰਮਣ ਵਾਲੀ ਜਗ੍ਹਾ ਗੀ ਬੱਚਿਆਂ ਦੇ ਨਾਲ। ਅਤੇ ਆਹ ਦੇਖੋ ਤੁਸੀਂ, ਇਹ ਵੀ ਮਤਲਬ ਮੂਰਤੀਆਂ ਬਣਾਈਆਂ ਹੋਈਆਂ ਨੇ। ਅਤੇ ਹੋਰ ਦੇਖਦੇ ਹਾਂ ਆਪਾਂ, ਆਜੋ ਅੱਗੇ ਚੱਲਦੇ ਹਾਂ। ਅੱਗੇ ਜਾ ਕੇ ਦੇਖੀ ਚੱਲੋ ਤੁਸੀਂ ਬਸ ਕੀ ਕੁਛ ਬਣਿਆ ਹੋਇਆ ਹੈਗਾ। ਜਾਣੀ ਦੀ ਯਾਰ ਇੱਥੇ ਆ ਕੇ ਮੈਨੂੰ ਲੱਗਦਾ ਵੀ ਟਿਕਟ ਦੇ ਪੈਸੇ ਪੂਰੇ ਹੋ ਗਏ। ਆਹ ਛੋਟੀਆਂ ਗੁੱਡੀਆਂ ਬਣੀਆਂ ਨੇ ਦੂਰ ਤੋਂ, ਕੁੱਤੇ ਵੀ ਨੇ, ਹਾਂ ਬਾਈ ਕੁੱਤੇ ਵੀ ਨੇ, ਗੁੱਡੀਆਂ ਵੀ ਨੇ, ਹੈ ਨਾ। ਅਤੇ ਉਹ
ਆਹ ਦੇਖੋ ਬੰਦਾ ਘੋੜੇ ਤੇ ਬੈਠਾ ਗਾ, ਹਨਾ। ਤੇ ਆਹ ਵੀ ਚੀਜ਼ ਇੱਥੇ ਬਹੁਤ ਘੈਂਟ ਬਣੀ ਹੋਈ ਆ। ਨਜ਼ਾਰਾ ਆ ਗਿਆ ਬਾਈ ਰੌਕ ਗਾਰਡਨ ਦੇਖ ਕੇ। ਮਨ 'ਚ ਬਹੁਤ ਚਿਰ ਦੀ ਇੱਛਾ ਸੀਗੀ ਯਾਰ ਵੀ ਦੇਖ ਆਈਏ, ਦੇਖ ਆਈਏ, ਹਨਾ। ਕੀ ਕਰੀਏ, ਟਾਈਮ ਹੀ ਨਹੀਂ ਲੱਗਦਾ ਸੀ। ਤੇ ਆਹ ਬਸ ਵੀਡੀਓ ਬਣਾਉਣ ਦੇ ਮੰਤਵ ਦੇ ਨਾਲ, ਹਨਾ, ਮੌਕਾ ਮਿਲ ਗਿਆ। ਜੇ ਤੁਸੀਂ ਪਿਆਰ ਕਰਦੇ ਹੋ ਦਰਸ਼ਕੋ, ਸਾਡੀਆਂ ਵੀਡੀਓ ਦੇਖਦੇ ਹੋ, ਲਾਈਕ ਸਬਸਕ੍ਰਾਈਬ ਕਰਦੇ ਹੋ, ਤਾਂ ਹੀ ਅਸੀਂ ਐਵੇਂ ਚੁੱਕ ਚੁੱਕ ਕੇ ਜਾ ਰਹੇ ਹਾਂ। ਤੇ ਤੁਹਾਡੇ ਪਿਆਰ ਨਾਲ ਹੀ ਆ ਸਾਰਾ ਕੁਛ। ਤੁਸੀਂ ਬਸ ਵੀਡੀਓ ਦੇਖਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਲਓ ਜੀ ਮਿੱਤਰੋ, ਹਨਾ, ਪਿੱਛੇ ਆਪਾਂ ਬਹੁਤ ਪੀਂਘਾਂ ਝੂਟ ਲਈਆਂ, ਪੀਂਘਾਂ ਝੂਟੇ, ਹਨਾ, ਸਾਰਾ ਕੁਝ ਰੌਕ ਗਾਰਡਨ ਦੇ ਵਿੱਚ ਦੇਖਿਆ ਆਪਾਂ ਨੇ। ਬਹੁਤ ਕੁਝ ਰਹਿ ਵੀ ਗਿਆ, ਹਨਾ, ਕਿਉਂ ਤੁਹਾਨੂੰ ਪਤਾ ਫਿਰ ਵੀਡੀਓ ਬਾਹਲੀ ਵੱਡੀ ਹੋ ਜਾਣੀ ਆ ਤੇ ਆਪਾਂ ਨੂੰ ਥੋੜਾ ਜਿਹਾ ਟਾਈਮ ਦੀ ਵੀ ਸ਼ਾਰਟੇਜ ਸੀਗੀ, ਹਨਾ। ਤੇ ਵੀਡੀਓ ਦੱਸਿਓ ਫਿਰ ਹੁਣ ਕਿਵੇਂ ਲੱਗੀ, ਲਾਈਕ ਤੇ ਕਮੈਂਟ ਤਾਂ ਬਣਦੇ ਹੀ ਨੇ। ਤੇ ਤੁਸੀਂ ਵੀ ਆਪਣੀ ਫੈਮਿਲੀ ਦੇ ਨਾਲ ਇੱਥੇ ਆ ਕੇ ਜ਼ਰੂਰ ਘੁੰਮੋ ਜੀ, ਹਨਾ। ਰੌਕ ਗਾਰਡਨ ਚੰਡੀਗੜ੍ਹ ਦੇ ਵਿੱਚ 30 ਰੁਪਏ ਯਾਰ ਬਾਈ ਦੁਖਦੇ ਨਹੀਂ ਹੈਗੇ ਜਮਾਂ ਹੀ, ਠੀਕ ਹੈ। ਇੱਥੇ ਆ ਕੇ ਬਹੁਤ ਸੋਹਣੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਠੀਕ ਹੈ ਵੀਰੇ। ਤੇ ਜੇ ਤੇ ਹੁਣ ਤੱਕ ਤੁਸੀਂ ਸਬਸਕ੍ਰਾਈਬ ਚੈਨਲ ਨੂੰ ਨਹੀਂ ਕੀਤਾ ਤਾਂ ਹੁਣੇ ਸਬਸਕ੍ਰਾਈਬ ਤੇ ਫੋਲੋ ਕਰ ਲਓ। ਧੰਨਵਾਦ ਬਾਈ।